ਜਮ ਤੇ ਉਲਟ ਭਏ ਹੈ ਰਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਭਗਤ ਜੀ ਦੱਸਦੇ ਨੇ, ਜਦ ਤੋਂ ਮੇਰੀ ਪ੍ਰਭੂ ਨਾਲ ਸਾਂਝ ਪੈ ਗਈ ਹੈ, ਜਮਾਂ ਤੋਂ ਬਦਲ ਕੇ ਪ੍ਰਭੂ ਦਾ ਰੂਪ ਹੋ ਗਏ ਹਨ। ਭਾਵ ਪਹਿਲਾਂ ਜੋ ਮੈਨੂੰ ਯਮ ਰੂਪ ਦਿਸਦੇ ਸਨ, ਹੁਣ ਉਹ ਪ੍ਰਭੂ ਦਾ ਰੂਪ ਦਿਖਾਈ ਦਿੰਦੇ ਹਨ। ਕਹਿਣ ਦਾ ਭਾਵ ਵੀ ਪਹਿਲਾਂ ਜਦੋਂ ਗੁਰਮਤਿ ਨਹੀਂ ਸੀ, ਉਦੋਂ ਈਰਖਾ ਦੇ ਕਾਰਨ ਮੈਨੂੰ ਆਪਣੇ ਵੀ ਪਰਾਏ ਦਿਸਦੇ ਸਨ, ਮੇਰੇ ਦੁਸ਼ਮਣ ਦਿਸਦੇ ਸੀ, ਅਤੇ ਹੁਣ ਉਹਨਾਂ ਵਿੱਚੋਂ ਮੈਨੂੰ ਪ੍ਰਭੂ ਪਰਮਾਤਮਾ ਦਾ ਰੂਪ ਦਿਖਦਾ ਹੈ। ਅਤੇ ਜਦੋਂ ਰੱਬ ਦਾ ਰੂਪ ਦਿਸਣ ਲੱਗ ਗਿਆ ਸਾਰਿਆਂ ਦੇ ਵਿੱਚ, ਫੇਰ ਕੀ ਹੋਇਆ? ਦੁੱਖ ਬਿਨਸੇ ਸੁਖ ਕੀਓ ਬਿਸਰਾਮ। ਮੇਰੇ ਦੁੱਖ ਦੂਰ ਹੋ ਗਏ ਹਨ ਅਤੇ ਸੁੱਖਾਂ ਨੇ ਮੇਰੇ ਅੰਦਰ ਡੇਰਾ ਆਣ ਜਮਾਇਆ ਹੈ। ਵੈਰੀ ਉਲਟ ਭਏ ਹੈ ਮੀਤਾ, ਸਾਕਤ ਉਲਟ ਸੁਜਨ ਭਏ ਚੀਤਾ, ਸੱਜਣ ਭਏ ਚੀਤਾ। ਮਹਾਰਾਜ ਦੱਸਦੇ ਨੇ, ਜੋ ਪਹਿਲਾਂ ਵੈਰੀ ਸਨ ਉਹ ਹੁਣ ਸੱਜਣ ਬਣ ਗਏ ਹਨ। ਭਾਵ ਜੋ ਇੰਦਰੇ ਪਹਿਲਾਂ ਵਿਕਾਰਾਂ ਵੱਲ ਲੈ ਜਾ ਕੇ ਲਿਜਾ ਕੇ ਵੈਰੀਆਂ ਵਾਲਾ ਕੰਮ ਕਰਾ ਰਹੇ ਸਨ, ਹੁਣ ਉਹ ਭਲੇ ਪਾਸੇ ਲਿਆ ਰਹੇ ਹਨ ਮੈਨੂੰ। ਇੱਕ ਤਾਂ ਉਹ ਹੋ ਗਿਆ ਬਈ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਨਾ ਮਨੁੱਖ, ਤੇ ਵੈਰ ਵਿਰੋਧਤਾ ਖਤਮ ਹੋ ਜਾਂਦੀ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਫਿਰ ਸਾਰੇ ਭੈਣ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਕਿਸੇ ਕਿਸਮ ਦਾ ਈਰਖਾ ਦਵੈਤ ਨਹੀਂ ਰਹਿੰਦੀ। ਇੱਕ ਤਾਂ ਇਹ ਹੋ ਗਈ। ਦੂਜੀ ਆ ਜਿਹੜਾ ਅਸਲ ਭਾਵ ਅਰਥ ਹੈ ਇਹਦਾ, ਉਹ ਹੈਗਾ ਵੀ ਜਿਹੜੇ ਆ ਪੰਜ ਤੱਤ ਨੇ ਸਰੀਰ ਦੇ ਅੰਦਰ, ਇਹਨਾਂ ਦੀ ਗੱਲ ਕਰੀ ਆ ਹੁਣ ਇਸ ਬੰਦ ਦੇ ਵਿੱਚ। ਵੈਰੀ ਉਲਟ ਭਏ ਹੈ ਮੀਤਾ, ਜੋ ਪਹਿਲਾਂ ਵੈਰੀ ਸਨ ਉਹ ਹੁਣ ਸੱਜਣ ਬਣ ਗਏ ਹਨ। ਭਾਵ ਜੋ ਇੰਦਰੇ ਪਹਿਲਾਂ ਵਿਕਾਰਾਂ ਵੱਲ ਲੈ ਜਾ ਲੈ ਜਾ ਕੇ ਵੈਰੀਆਂ ਨਾਲ ਵੈਰੀਆਂ ਵਾਲਾ ਕੰਮ ਕਰਾ ਰਹੇ ਸਨ, ਹੁਣ ਉਹ ਭਲੇ ਪਾਸੇ ਲਿਆ ਰਹੇ ਨੇ। ਅੱਖਾਂ ਚੰਗਾ ਦੇਖਣ ਲੱਗ ਗਈਆਂ, ਕੰਨ ਚੰਗਾ ਸੁਣਨ ਲੱਗ ਗਏ, ਜੀਭਾ ਚੰਗਾ ਬੋਲਣ ਲੱਗ ਗਈ।
ਸਾਕਤ ਉਲਟ ਸੱਜਣ ਭਏ ਚੀਤਾ। ਪਹਿਲਾਂ ਇਹ ਰੱਬ ਨਾਲੋਂ ਟੁੱਟੇ ਹੋਏ ਸਨ, ਹੁਣ ਉਲਟ ਕੇ ਅੰਤਰ ਆਤਮੇ ਗੁਰਮੁਖ ਬਣ ਗਏ ਹਨ। ਦਸ਼ਾ ਬਦਲ ਗਈ। ਬਾਹਰੋਂ ਤਾਂ ਉਹੋ ਜਿਹੇ ਨੇ, ਕੰਨ ਵੀ ਉਵੇਂ ਹੀ, ਅੱਖਾਂ ਵੀ ਉਵੇਂ ਨੇ, ਜੀਭਾ ਵੀ ਉਹੀ ਆ, ਪਰ ਅੰਦਰੋਂ ਦਸ਼ਾ ਬਦਲ ਗਈ। ਹੁਣ ਇਹ ਮਿੱਠੇ ਬੋਲ ਬੋਲਦੀ ਆ, ਪ੍ਰਭੂ ਪਰਮਾਤਮਾ ਦਾ ਨਾਮ ਜਪਦੀ ਆ, ਕੰਨ ਕਥਾ ਕੀਰਤਨ ਸੁਣਦੇ ਨੇ, ਅੱਖਾਂ ਚੰਗਾ ਵੇਖਦੀਆਂ ਨੇ। ਇਹ ਆਪਾਂ ਗੱਲ ਪਹਿਲਾਂ ਵੀ ਸਮਝ ਲਈ। ਹੁਣ ਅੱਗੇ ਦੱਸਦੇ ਨੇ ਮਹਾਰਾਜ, ਅਬ ਮੋਹਿ ਸਰਬ ਕੁਸ਼ਲ ਕਰ ਮਾਨਿਆ, ਸ਼ਾਂਤ ਭਈ ਸਭ ਗੋਬਿੰਦ ਜਾਣਿਆ। ਮਹਾਰਾਜ ਕਹਿੰਦੇ ਹੁਣ ਮੈਨੂੰ ਸਾਰੇ ਸੁੱਖ ਆਨੰਦ ਪ੍ਰਤੀਤ ਹੋ ਰਹੇ ਹਨ, ਪ੍ਰਤੀਤ ਹੋ ਰਹੇ ਹਨ। ਕਦੋਂ ਤੋਂ? ਜਦੋਂ ਦਾ ਮੈਂ ਪ੍ਰਭੂ ਨੂੰ ਪਛਾਣ ਲਿਆ ਹੈ, ਪ੍ਰਭੂ ਨਾਲ ਸਾਂਝ ਪਾ ਲਈ ਹੈ, ਤਦੋਂ ਦੀ ਮੇਰੇ ਅੰਦਰ ਠੰਡ ਪੈ ਗਈ ਹੈ। ਰਹਾਉ ਵਾਲਾ ਬੰਦ ਹੈ। ਤਨ ਮਹਿ ਹੋਤੀ ਕੋਟ ਉਪਾਦ, ਉਲਟ ਭਈ ਸੁਖ ਸਹਿਜ ਸਮਾਦ। ਮੇਰੇ ਸਰੀਰ ਵਿੱਚ ਵਿਕਾਰਾਂ ਦੇ ਕਰੋੜਾਂ ਬਖੇੜੇ ਸਨ, ਪ੍ਰਭੂ ਦੇ ਨਾਮ ਰਸ ਵਿੱਚ ਜੁੜੇ ਰਹਿਣ ਕਰਕੇ ਉਹ ਸਾਰੇ ਪਲਟ ਕੇ ਸੁੱਖ ਬਣ ਗਏ ਹਨ। ਆਪ ਪਛਾਣੇ ਆਪੇ ਆਪ, ਰੋਗ ਨਾ ਵਿਆਪੇ ਤੀਨੋਂ ਤਾਪ। ਮਹਾਰਾਜ ਸਮਝਾਉਣਾ ਕਰਦੇ ਨੇ, ਮੇਰੇ ਮਨ ਨੇ ਆਪਣੇ ਅਸਲ ਰੂਪ ਨੂੰ ਪਛਾਣ ਲਿਆ ਹੈ, ਹੁਣ ਇਸ ਨੂੰ ਪ੍ਰਭੂ ਹੀ ਪ੍ਰਭੂ ਦਿਸ ਰਿਹਾ ਹੈ ਤੇ ਰੋਗ ਤੇ ਰੋਗ ਤੇ ਤਿੰਨੇ ਤਾਪ ਹੁਣ ਪੋ ਨਹੀਂ ਸਕਦੇ। ਕਿਉਂਕਿ ਜਦੋਂ ਮਨ ਵਿਕਾਰੀ ਆ, ਮਨ ਹੰਕਾਰੀ ਆ, ਫਿਰ ਸਭ ਕੁਛ ਹੀ ਚੰਬੜਦਾ ਆ ਕੇ। ਆ ਮੈਂ ਪਰਸੋਂ ਗੱਲ ਸੁਣ ਰਿਹਾ ਸੀ ਕਿਸੇ ਮਾਤਾ ਤੋਂ, ਕਹਿੰਦੀ ਪੁੱਤ ਦੀਵਾਲੀ ਵਾਲੇ ਦਿਨ ਦਸ ਪੰਦਰਾਂ ਜਾਣੇ ਆ ਕੇ ਘਰੇ ਸਾਨੂੰ ਦਬਕਾਉਣ ਲੱਗ ਗਏ। ਤੇ ਘਰੇ ਆਇਆਂ ਨੂੰ ਤਾਂ ਭਾਈ ਫਿਰ ਤੈਨੂੰ ਪਤਾ ਹੀ ਆ ਵੀ ਘਰੇ ਤਾਂ ਮਤਲਬ ਨਿੱਕਾ ਜਿਹਾ ਕਤੂਰਾ ਰੱਖਿਆ ਵੀ ਨਹੀਂ ਮਾਂ ਨੂੰ, ਉਹ ਵੀ ਤਾਂ ਭੌਂਕਦਾ ਹੀ ਆ। ਕਹਿੰਦੀ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ ਮੇਰੇ ਮੁੰਡਿਆਂ ਤੋਂ, ਉਹਨਾਂ ਦੇ ਸੱਟਾਂ ਵੱਜ ਗਈਆਂ, ਹੁਣ ਕਹਿੰਦੀ ਦੋ ਮਹੀਨਿਆਂ ਤੋਂ ਜੇਲ੍ਹ ਕੱਟ ਰਹੇ ਆ। ਕਹਿਣ ਦਾ ਭਾਵ ਵੀ ਜਿੰਨਾ ਚਿਰ ਇਹ ਹੰਕਾਰੀ ਮਨ ਵਿਕਾਰੀ ਆ, ਓਨਾ ਚਿਰ ਇਹ ਉਲਟੇ ਸਿੱਧੇ ਕੰਮ ਕਰਦਾ, ਫਿਰ ਸਜ਼ਾ ਭੋਗਦਾ।
ਵੀ ਜੇ ਮਨ ਕੰਟਰੋਲ ਵਿੱਚ ਹੋਵੇ, ਹੰਕਾਰੀ ਨਾ ਹੋਵੇ। ਇਹੀ ਭਗਤ ਜੀਆਂ ਨੇ ਦੱਸਿਆ ਇੱਥੇ, ਰੋਗ ਨਾ ਵਿਆਪੇ ਤੀਨੋਂ ਤਾਪ, ਆਪ ਪਛਾਣੇ ਆਪੇ ਆਪ। ਜੇ ਆਪਣੇ ਆਪ ਨੂੰ ਪਛਾਣ ਲਵੇ ਨਾ ਮਨੁੱਖ, ਤਾਂ ਉਹਨੂੰ ਇਹ ਰੋਗ ਸਤਾਉਂਦੇ ਨਹੀਂ। ਅਬ ਮਨ ਉਲਟ ਸਨਾਤਨ ਹੁਆ, ਹੁਣ ਮੇਰਾ ਮਨ ਆਪਣੇ ਪਹਿਲੇ ਵਿਕਾਰਾਂ ਵਾਲੇ ਸੁਭਾਅ ਵੱਲੋਂ ਹਟ ਕੇ ਪ੍ਰਭੂ ਦਾ ਰੂਪ ਹੋ ਗਿਆ ਹੈ। ਵੀ ਮਾਨ, ਲੋਭ, ਹੰਕਾਰ, ਵਿਕਾਰ ਛੱਡ ਦਿੱਤੇ, ਹੁਣ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ। ਤਬ ਜਾਣਿਆ ਜਬ ਜੀਵਤ ਮੂਆ, ਕਹੋ ਕਬੀਰ ਸੁਖ ਸਹਿਜ ਸਮਾਊ। ਇਹ ਅਗਲਾ ਬੰਦ ਆ ਜੀ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ, ਤਬ ਜਾਣਿਆ ਜਬ ਜੀਵਤ ਮੂਆ। ਇਸ ਗੱਲ ਦੀ ਤਦੋਂ ਸਮਝ ਆਈ ਹੈ ਜਦੋਂ ਇਹ ਮਨ ਮਾਇਆ ਵਿੱਚ ਵਿਚਰਦਾ ਹੋਇਆ ਵੀ ਮਾਇਆ ਦੇ ਮੋਹ ਤੋਂ ਉੱਚਾ ਹੋ ਗਿਆ। ਭਾਵ ਵੀ ਆਪਣੇ ਕਬੀਲਦਾਰੀ ਦੇ ਕਾਰੋਬਾਰਾਂ ਦੇ ਵਿੱਚ ਵਿਚਰਦਾ ਹੋਇਆ, ਦੁਨਿਆਵੀ ਕਾਰੋਬਾਰ ਕਰਦਾ ਹੋਇਆ, ਆਪਣੇ ਫਰਜ਼ ਪਛਾਣਦਾ ਹੋਇਆ ਵੀ ਪ੍ਰਭੂ ਪਰਮਾਤਮਾ ਨਾਲ ਜੁੜਿਆ। ਇਹੀ ਆਪਾਂ ਸਿੱਖਣਾ ਵੀ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਪਛਾਣਦੇ ਹੋਏ, ਫਰਜ਼ ਪਛਾਣਦੇ ਹੋਏ, ਕਾਰੋਬਾਰ ਕਰਦੇ ਹੋਏ, ਸਾਰੇ ਜਿਹੜੇ ਫਰਜ਼ ਆ ਮਾਤਾ ਪਿਤਾ ਦੇ ਬੱਚਿਆਂ ਲਈ ਆ, ਬੱਚਿਆਂ ਬੱਚਿਆਂ ਦੇ ਮਾਤਾ ਪਿਤਾ ਲਈ ਆ, ਭੈਣ ਭਰਾਵਾਂ ਲਈ ਆ, ਉਹ ਫਰਜ਼ ਪਛਾਣਦੇ ਹੋਏ, ਉਹ ਮੋਹ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ ਪ੍ਰਭੂ ਪਰਮਾਤਮਾ ਦੇ ਨਾਲ ਨਾਲ ਮਨ ਜੁੜਿਆ ਰਹੇ ਨਾਮ ਨਾਲ। ਇਸੇ ਤਰ੍ਹਾਂ ਹੀ ਭਗਤ ਜੀ ਨੇ ਦੱਸਿਆ ਵੀ ਇਸ ਗੱਲ ਦੀ ਤਦੋਂ ਸਮਝ ਆਈ ਹੈ ਜਦੋਂ ਇਹ ਮਨ ਮਾਇਆ ਵਿੱਚ ਵਿਚਰਦਾ ਹੋਇਆ ਵੀ ਹੋਇਆ ਵੀ ਮਾਇਆ ਦੇ ਮੋਹ ਤੋਂ ਉੱਚਾ ਹੋ ਗਿਆ। ਜਿਵੇਂ ਕਮਲ ਦਾ ਫੁੱਲ ਪਾਣੀ 'ਚ ਪਾਣੀ 'ਚ ਰਹਿੰਦਾ, ਚਿੱਕੜ 'ਚ ਜੜ੍ਹਾਂ ਹੁੰਦੀਆਂ ਨੇ ਕਮਲ ਦੇ ਫੁੱਲ ਦੀਆਂ। ਜਿੰਨਾ ਮਰਜ਼ੀ ਪਾਣੀ ਵਧੀ ਜਾਵੇ, ਉਹ ਆਪਣੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਕਿਉਂਕਿ ਹੋਰ ਤਾਂ ਹੋਈ ਜਾਂਦਾ। ਜਿੰਨਾ ਜਿੰਨਾ ਪਾਣੀ ਵੱਧਦਾ ਜਾਂਦਾ, ਓਨਾ ਓਨਾ ਹੋਰ ਤਾਂ ਹੋਈ ਜਾਂਦਾ। ਇਸੇ ਤਰ੍ਹਾਂ ਹੀ ਗੁਰਮੁਖ ਪਿਆਰਿਆ, ਤੈਨੂੰ ਤੈਂ ਹੋਣਾ ਆਪਣੇ ਜੀਵਨ ਦੇ ਵਿੱਚ ਵੀ ਰਹਿਣਾ ਸੰਸਾਰ ਦੇ ਵਿੱਚ ਹੀ ਆ, ਸੰਸਾਰ ਵਾਲੀਆਂ ਰੋਹ ਰੀਤੀਆਂ ਰਿਵਾਜਾਂ ਤੋਂ ਬਚ ਕੇ ਰਹਿਣਾ, ਗੁਰੂ ਸਿਧਾਂਤ ਤੇ ਰਹਿਣਾ ਵੀ ਗੁਰੂ ਸਿਧਾਂਤ ਗੁਰੂ ਕੀ ਕਹਿੰਦੇ ਨੇ ਸਾਨੂੰ। ਉਹ ਪਤਾ ਲੱਗਦਾ ਹੁੰਦਾ ਵਿਆਹਾਂ ਸ਼ਾਦੀਆਂ 'ਚ। ਪਹਿਲਾਂ ਤਾਂ ਤੁਰਿਆ ਆਉਂਦਾ ਮੇਰੇ ਵਰਗਾ, ਜਦੋਂ ਵਿਆਹ ਸ਼ਾਦੀ ਹੁੰਦਾ ਉਦੋਂ ਜਵਾਕ ਕਹਿੰਦੇ ਲੈ ਐ ਡੀਜਿਆਂ ਤੋਂ ਬਿਨਾਂ ਕਿਵੇਂ ਵਿਆਹ ਚੰਗਾ ਲੱਗਦਾ।
ਦੋ ਚਾਰ ਰਿਸ਼ਤੇਦਾਰ ਆ ਘੇਰਦੇ ਨੇ, ਲੈ ਬਾਈ ਇਹ ਤਾਂ ਵਿਆਹ ਬੂਹ 'ਚ ਤਾਂ ਚੱਲਦੀ ਹੋਈ ਹੁੰਦੀ ਆ, ਚੱਲ ਕੋਈ ਗੱਲ ਨਹੀਂ, ਤੂੰ ਨਹੀਂ ਲਿਆਉਣੀ ਅਸੀਂ ਲਿਆਵਾਂਗੇ। ਮੈਨੂੰ ਕਹਿੰਦੇ ਸੀ, ਪਰ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਹੀ ਜਵਾਬ ਦਿੱਤਾ ਵੀ ਨਹੀਂ ਭਾਈ, ਇਹ ਕੁਛ ਨਹੀਂ ਚੱਲੇਗਾ, ਤੁਸੀਂ ਵਿਆਹ 'ਤੇ ਨਹੀਂ ਆਉਣਾ ਨਾ ਆਇਓ। ਇਹ ਗੱਲ ਮੈਂ ਕਹੀ ਸੀ ਗੁਰੂ ਦੀ ਕਿਰਪਾ ਸਦਕਾ। ਨਾ ਸ਼ਰਾਬ ਚੱਲਣ ਦਿੱਤੀ, ਨਾ ਡੀਜੇ ਚੱਲਣ ਦਿੱਤੇ ਆ ਘਰੇ। ਆਪਦੇ ਭਾਣਜੇ ਦੇ ਵਿਆਹ 'ਚ ਵੀ ਨਹੀਂ ਚੱਲਣ ਦਿੱਤੇ ਸੀ ਮੈਂ। ਉੱਥੇ ਗੁਰਦੁਆਰਾ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਵਾ, ਉਹਨਾਂ ਦੇ ਘਰਾਂ ਦੇ ਮੂਹਰੇ ਹੀ ਆ। ਅਤੇ ਉੱਥੇ ਫਿਰ ਮੈਂ ਮਤਲਬ ਮਾ ਸਵੇਰ ਨੂੰ ਮੈਨੂੰ ਮਹਾਰਾਜ ਦੀ ਕਿਰਪਾ ਨਾਲ ਮੌਕਾ ਮਿਲ ਗਿਆ, ਉੱਥੇ ਹੁਕਮਨਾਮਾ ਲੈ ਕੇ ਮੈਂ ਥੋੜ੍ਹਾ ਜਿਹਾ ਵਿਚਾਰ ਕਰਨ ਲੱਗ ਗਏ। ਚਲੋ ਉੱਥੋਂ ਦੇ ਪਿੰਡ ਵਾਲੇ ਵੀ ਵਾਹਵਾ ਖੁਸ਼ ਹੋਏ, ਕਹਿੰਦੇ ਠੀਕ ਆ ਜੀ। ਕਹਿਣ ਦਾ ਭਾਵ ਆ ਵੀ ਜੇ ਆਪਾਂ ਗੁਰੂ ਵਾਲੇ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰਾਂਗੇ ਤਾਂ ਹੌਲੀ ਹੌਲੀ ਦੂਜੇ ਵੀ ਲੱਗ ਹੀ ਜਾਂਦੇ ਹੁੰਦੇ ਨੇ। ਬਾਕੀ ਥੋੜ੍ਹਾ ਜਿਹਾ ਆਪ ਨੂੰ ਭਾਈ ਥੋੜ੍ਹਾ ਜਿਹਾ ਕਰੜਾ ਰਹਿਣਾ ਪੈਂਦਾ, ਨਹੀਂ ਤਾਂ ਸਮਾਜਿਕ ਰਹੁ ਰੀਤੀਆਂ ਤਾਂ ਧੀਆਂ ਪੁੱਤਰਾਂ ਦੇ ਰੂਪ ਵਿੱਚ ਵੀ ਆ ਕੇ ਚਿੰਬੜਦੀਆਂ ਨੇ ਵੀ ਲੈ ਡੈਡੀ ਐਂ ਕੀ ਗੱਲ ਆ, ਐਂ ਤਾਂ ਚੱਲਦਾ ਹੀ ਆ। ਪਰ ਜਿੱਥੋਂ ਕੁ ਤੱਕ ਮੈਂ ਛੂਟ ਦੇ ਸਕਦਾ ਸੀ ਦੇਤੀ ਉਨੀ, ਪਰ ਉਹ ਨਹੀਂ ਦਿੱਤੀ ਵੀ ਸ਼ਰਾਬਾਂ ਚੱਲਣਗੀਆਂ ਜੀ, ਕਬਾਬ ਚੱਲਣਗੇ ਜੀ ਅਤੇ ਡੀ ਜੇ ਚੱਲਣਗੇ, ਗੰਦੇ ਗੀਤ ਚੱਲਣਗੇ, ਨਾ ਇਹ ਨਹੀਂ ਹੋਣ ਦਿੱਤਾ। ਇਹ ਗੁਰੂ ਦੀ ਕਿਰਪਾ ਸਦਕਾ ਹੈ। ਗੁਰੂ ਮਹਾਰਾਜ ਇਹੀ ਕੋਨਫੀਡੈਂਸ ਭਰੀ ਰੱਖੇ, ਮੈਂ ਆਸ ਰੱਖਦਾ ਡਿੱਗਣ ਡੋਲਣ ਨਾ ਦੇਣ ਸਤਿਗੁਰੂ, ਇਹ ਅਰਦਾਸ ਹੈ ਮੇਰੀ। ਮਹਾਰਾਜ ਕਹਿੰਦੇ ਨੇ ਤਬ ਜਾਣਿਆ ਜਬ ਜੀਵਤ ਮੂਆ। ਇਸ ਗੱਲ ਦੀ ਤਦੋਂ ਸਮਝ ਆਈ ਹੈ ਜਦੋਂ ਇਹ ਮਨ ਮਾਇਆ ਵਿੱਚ ਵਿਚਰਦਾ ਹੋਇਆ ਵੀ ਮਾਇਆ ਦੇ ਮੋਹ ਤੋਂ ਉੱਚਾ ਹੋ ਗਿਆ। ਕਹੋ ਕਬੀਰ ਸੁਖ ਸਹਿਜ ਸਮਾਵੋ। ਫੇਰ ਭਗਤ ਜੀ ਕਹਿੰਦੇ ਨੇ ਕਬੀਰ ਆਖਦਾ ਹੈ ਮੈਂ ਆਤਮਿਕ ਆਨੰਦ ਵਿੱਚ ਅਡੋਲ ਅਵਸਥਾ ਵਿੱਚ ਜੁੜਿਆ ਹੋਇਆ ਹਾਂ। ਆਪ ਨਾ ਡਰੋ ਨਾ ਅਵਰ ਡਰਾਵੋ। ਅਵਰ ਡਰਾਵੋ ਐਂ ਕਹਿ ਲੈਂਦੇ ਹਾਂ। ਕਹਿਣ ਦਾ ਭਾਵ ਹੈ ਵੀ ਨਾ ਮੈਂ ਆਪ ਕਿਸੇ ਹੋਰ ਪਾਸੇ ਹੋਰ ਪਾਸੋਂ ਡਰਦਾ ਹਾਂ ਅਤੇ ਨਾ ਹੀ ਹੋਰਨਾਂ ਨੂੰ ਡਰਾਉਂਦਾ ਹਾਂ। ਇਹ ਗੁਰਬਾਣੀ 'ਚ ਪੰਕਤੀ ਵੀ ਆ, ਗੁਰੂ ਸਿਧਾਂਤ ਵੀ ਇਹੀ ਆ ਵੀ ਨਾ ਡਰਨਾ ਅਤੇ ਨਾ ਕਿਸੇ ਨੂੰ ਡਰਾਉਣਾ ਭਾਈ। ਵੀ ਜੇ ਹੁਣ ਪਾ ਕੇ ਮਤਲਬ ਵੀ ਸਾਢੇ ਤਿੰਨ ਫੁੱਟੀ ਕਿਰਪਾਨ ਪਾਈ ਆ ਜਾਂ ਮਤਲਬ ਵੀ ਲਾਇਸੈਂਸੀ ਹਥਿਆਰ ਹੈਗਾ ਕੋਲੇ ਅਤੇ ਡਰਾਉਣਾ ਲੋਕਾਂ ਨੂੰ ਹੰਕਾਰ 'ਚ ਨਾ। ਗੁਰੂ ਦਾ ਪਿਆਰਾ ਨਾ ਕਿਸੇ ਨੂੰ ਡਰਾਉਂਦਾ ਅਤੇ ਨਾ ਕਿਸੇ ਤੋਂ ਡਰਦਾ। ਇਹ ਵੀ ਨਹੀਂ ਹੈ ਵੀ ਹੁਣ ਚਾਰ ਜਣੇ ਆ ਕੇ ਅਤੇ ਕਾਇਰਤਾ ਦੀ ਮੌਤ ਮਾਰ ਜਾਣ, ਨਾ, ਉਹਨਾਂ ਨਾਲ ਦੋ ਹੱਥ ਕਰਨੇ ਆ। ਵੀ ਜੇ ਚਾਰ ਆ ਕੇ ਘਰੇ ਹੀ ਆ ਕੇ ਮਾਰਨ ਲੱਗ ਗਏ ਤਾਂ ਫਿਰ ਤੈਨੂੰ ਪਤਾ ਹੀ ਆ, ਆਪਾਂ ਪਹਿਲਾਂ ਗੱਲ ਕਰੀ ਹੈ।
ਮਹਾਰਾਜ ਦੱਸਦੇ ਨੇ ਵੀ ਨਾ ਮੈਂ ਆਪ ਕਿਸੇ ਤੋਂ ਕਿਸੇ ਪਾਸੋਂ ਡਰਦਾ ਹਾਂ ਅਤੇ ਨਾ ਹੀ ਹੋਰਨਾਂ ਨੂੰ ਡਰਾਉਂਦਾ ਹਾਂ। ਹੁਣ ਮੇਰੀ ਬਿਰਤੀ ਵਾਹਿਗੁਰੂ ਦੀ ਕਿਰਪਾ ਨਾਲ ਇਹੋ ਜਿਹੀ ਹੋ ਗਈ, ਮੈਂ ਹੁਣ ਡਰਦਾ ਡਰਾਉਂਦਾ ਨਹੀਂ ਹੈ। ਦੂਜਾ ਇੱਕ ਹੋਰ ਭਾਵ ਅਰਥ ਲੈ ਲੈਂਦੇ ਹਾਂ ਵੀ ਹੁਣ ਮੈਂ ਕਿਸੇ ਰਾਹੂ ਕੇਤੀ ਰਾਹੂ ਕੇਤੂ ਤੋਂ, ਕਿਸੇ ਸ਼ਨੀ ਗ੍ਰਹਿ ਤੋਂ, ਕੋਈ ਪੈਂਚਕਾਂ ਤੋਂ, ਕੋਈ ਗੰਢ ਮੂਲਾਂ ਤੋਂ ਮੈਂ ਨਹੀਂ ਡਰਦਾ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਏ। ਹੋਰ ਕੋਈ ਹਸਤ ਕੋਈ ਹੈ ਨਹੀਂ ਜਿਹੜੀ ਤੈਨੂੰ ਪੈਦਾ ਕਰ ਸਕੇ, ਤੈਨੂੰ ਸੁੱਖ ਸਹੂਲਤਾਂ ਦੇ ਸਕੇ ਤੇ ਜਾਂ ਤੈਨੂੰ ਕੋਈ ਡਰਾ ਧਮਕਾ ਸਕੇ। ਹਾਂ, ਦੂਜਾ ਪੱਖ ਇੱਕ ਹੋਰ ਆ, ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਹ ਪੰਕਤੀ ਦਾ ਭਾਵ ਵੀ ਸੁਣ ਲੈਂਦੇ ਆਪਾਂ ਬਈ ਭਾਈ ਦੋਸ਼ ਤੇਰੇ ਕਰਮਾਂ ਦਾ, ਜੇ ਕੋਈ ਬਿਮਾਰੀ ਠਮਾਰੀ ਲੱਗੀ ਹੈ ਤਾਂ ਰੱਬ ਨੂੰ ਦੋਸ਼ ਨਾ ਦੇਈਂ। ਜੇ ਕੋਈ ਬਿਮਾਰੀ ਠਮਾਰੀ ਲੱਗ ਗਈ, ਕਿਸੇ ਨੂੰ ਟੀ ਬੀ ਦੀ ਸ਼ਿਕਾਇਤ ਹੋ ਗਈ, ਉਹ ਸਿਗਰਟਾਂ ਬੀੜੀਆਂ ਨਹੀਂ ਪੀਣੋਂ ਹਟਦੇ। ਸ਼ੂਗਰ ਦੀ ਬਿਮਾਰੀ ਚੰਬੜ ਗਈ ਕਿਸੇ ਨੂੰ, ਮੇਰੇ ਨਾਲ ਵਰਗੇ ਨੂੰ ਸ਼ੂਗਰ ਆ, ਮਿੱਠਾ ਖਾਣੋਂ ਨਹੀਂ ਬੰਦ ਕਰਦਾ, ਕਿਉਂਕਿ ਉਹਨੇ ਤਾਂ ਸਿਸਟਮ ਅੰਦਰਲਾ ਖਰਾਬ ਕਰਨਾ ਹੀ ਹੈ ਨਾ ਸ਼ੂਗਰ ਨੇ। ਜਾਂ ਬੀ ਪੀ ਹਾਈ ਲੋ ਹੁੰਦਾ ਵਾ ਤੇ ਉਹ ਮਤਲਬ ਵੀ ਉਹ ਤਲੀਆਂ ਚੀਜ਼ਾਂ ਨਹੀਂ ਛੱਡਦਾ। ਕਹਿਣ ਦਾ ਭਾਵ ਆ ਵੀ ਤੇਰਾ ਦੋਸ਼ ਆਪਦਾ ਹੈ। ਮਹਾਰਾਜ ਨੇ ਕਿਹਾ ਤੇਰਾ ਦੋਸ਼ ਆਪਦਾ, ਜੇ ਕੋਈ ਦੁੱਖ ਤਕਲੀਫ ਤੂੰ ਪਾਉਣਾ ਨਾ, ਦੁੱਖ ਭੋਗਦਾ ਕੋਈ, ਤਾਂ ਤੇਰਾ ਦੋਸ਼ ਆ, ਰੱਬ ਨੂੰ ਦੋਸ਼ ਨਾ ਦੇਈਂ। ਕਿਸੇ ਨੇ ਨਹੀਂ ਤੈਨੂੰ ਦੁੱਖ ਦਿੱਤਾ, ਤੂੰ ਆਪ ਸਹੇੜਿਆ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਗੌੜੀ ਕਬੀਰ ਜੀ ਪਿੰਡ ਮੂਏ ਜਿਉ ਕਹਿ ਘਰ ਜਾਤਾ, ਸ਼ਬਦ ਅਤੀਤ ਅਨਹਦ ਰਾਤਾ। ਮਹਾਰਾਜ ਕਹਿੰਦੇ ਪ੍ਰਸੰਨ ਸਰੀਰ ਦਾ ਮੋਹ ਦੂਰ ਹੋਇਆ, ਆਤਮਾ ਕਿੱਥੇ ਟਿਕਦਾ ਹੈ? ਪਿੰਡ ਮੂਏ ਜਿਉ ਕਹਿ ਘਰ ਜਾਤਾ। ਪ੍ਰਸੰਨ ਸਰੀਰ ਦਾ ਮੋਹ ਦੂਰ ਹੋਇਆਂ ਆਤਮਾ ਕਿੱਥੇ ਟਿਕਦਾ ਹੈ? ਭਾਵ ਪਹਿਲਾਂ ਤਾਂ ਜੀਵ ਆਪਣੇ ਸਰੀਰ ਦੇ ਮੋਹ ਕਰਕੇ ਮਾਇਆ ਵਿੱਚ ਮਸਤ ਰਹਿੰਦਾ ਹੈ। ਜਦੋਂ ਇਹ ਮੋਹ ਦੂਰ ਹੋ ਜਾਏ ਤਦੋਂ ਜੀਵ ਦੀ ਸੁਰਤ ਕਿੱਥੇ ਜੁੜੀ ਰਹਿੰਦੀ ਹੈ? ਸ਼ਬਦ ਅਤੀਤ ਅਨਹਦ ਰਾਤਾ। ਅਗਲੀ ਪੰਕਤੀ 'ਚ ਦੱਸਦੇ ਨੇ ਅਗਲੇ ਬੰਦ 'ਚ, ਤਦੋਂ ਆਤਮਾ ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਸ ਪ੍ਰਭੂ ਵਿੱਚ ਜੁੜਿਆ ਰਹਿੰਦਾ ਹੈ, ਜੋ ਮਾਇਆ ਦੇ ਬੰਧਨਾਂ ਤੋਂ ਪਰੇ ਹੈ ਤੇ ਬੇਅੰਤ ਹੈ। ਮਹਾਰਾਜ ਕਹਿੰਦੇ ਟਿਕ ਜਾਂਦਾ ਜਦੋਂ ਇਹਦੇ ਨਾਲ ਜੁੜਦਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਜਿਨ ਰਾਮ ਜਾਣਿਆ ਤਿਨੇ ਪਛਾਨਿਆ। ਮਹਾਰਾਜ ਕਹਿੰਦੇ ਪਰ ਜਿਸ ਮਨੁੱਖ ਨੇ ਪ੍ਰਭੂ ਨੂੰ ਆਪਣੇ ਅੰਦਰ ਜਾਣਿਆ ਹੈ, ਉਸ ਨੇ ਹੀ ਉਸ ਨੂੰ ਪਛਾਣਿਆ ਹੈ। ਜਿਉ ਗੁੰਗੇ ਸਾਕਰ ਮਨ ਮਾਨਿਆ। ਜਿਵੇਂ ਗੁੰਗੇ ਦਾ ਮਨ ਸ਼ੱਕਰ ਵਿੱਚ ਪਤੀਜਦਾ ਹੈ, ਕੋਈ ਹੋਰ ਉਸ ਸਵਾਦ ਨੂੰ ਨਹੀਂ ਸਮਝਦਾ, ਕਿਸੇ ਹੋਰ ਨੂੰ ਉਹ ਸਮਝ ਨਹੀਂ ਆ ਸਕਦਾ, ਨਹੀਂ ਸਕਦਾ, ਹੋਰ ਨੂੰ ਸਮਝਾ ਨਹੀਂ ਸਕਦਾ ਵਾਹਿਗੁਰੂ। ਹੁਣ ਗੁੰਗੇ ਨੂੰ ਸਵਾਦਲੀ ਮਠਿਆਈ ਖਵਾਈ ਜਾਵੇ, ਸਵਾਦਲੇ ਪਦਾਰਥ ਛਕਾ ਛਕੇ ਹੋਣ ਤਾਂ ਉਹ ਕਿਸੇ ਨੂੰ ਹੋਰ ਦੱਸ ਨਹੀਂ ਸਕਦਾ ਗੁੰਗਾ। ਜਿਵੇਂ ਗੁੰਗਾ ਨਹੀਂ ਦੱਸ ਸਕਦਾ, ਉਵੇਂ ਭਾਈ ਜਿਹਨੂੰ ਪ੍ਰਭੂ ਪਰਮਾਤਮਾ ਦਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਆਨੰਦ ਆਉਣਾ ਸ਼ੁਰੂ ਹੋ ਗਿਆ, ਉਹ ਦੱਸ ਨਹੀਂ ਸਕਦਾ ਕਿਸੇ ਨੂੰ ਵੀ ਕਿਸ ਤਰ੍ਹਾਂ ਦਾ ਆਨੰਦ ਆ ਰਿਹਾ ਜ਼ਿੰਦਗੀ 'ਚ। ਐਸਾ ਗਿਆਨ ਕਥੇ ਬਨਵਾਰੀ, ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ। ਇਹੋ ਜਿਹਾ ਗਿਆਨ ਪ੍ਰਭੂ ਆਪ ਹੀ ਪ੍ਰਗਟ ਕਰਦਾ ਹੈ। ਭਾਵ ਪ੍ਰਭੂ ਨਾਲ ਮਿਲਾਪ ਵਾਲਾ ਇਹ ਸਵਾਦ ਪ੍ਰਭੂ ਆਪ ਹੀ ਬਖਸ਼ਦਾ ਹੈ। ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ। ਤਾਂ ਤੇ ਹੇ ਮਨ, ਸਵਾਸ ਸਵਾਸ ਨਾਮ ਜਪ, ਇਹੀ ਸੁਖਮਨਾ ਨਾੜੀ ਦਾ ਅਭਿਆਸ ਹੈ। ਰਹਾਉ। ਸੋ ਗੁਰ ਕਰੋ ਸੋ ਗੁਰ ਕਰੋ ਸੋ ਗੁਰ ਕਰੋ ਜੇ ਬਹੁਰ ਨਾ ਕਰਨ। ਮਹਾਰਾਜ ਕਹਿੰਦੇ ਨੇ ਇਹੋ ਜਿਹਾ ਗੁਰੂ ਧਾਰਨ ਕਰੋ ਕਿ ਦੂਜੀ ਵਾਰੀ ਗੁਰੂ ਧਾਰਨ ਦੀ ਲੋੜ ਨਹੀਂ, ਲੋੜ ਹੀ ਨਾ ਪਰੇ ਰਹੇ। ਭਾਵ ਪੂਰੇ ਗੁਰੂ ਦੀ ਚਰਨੀ ਲੱਗੋ। ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ ਭਾਈ, ਉਹਨੂੰ ਹੋਰ ਗੁਰੂ ਦੀ ਥੋੜ੍ਹੀ ਲੋੜ ਆ ਕਿਸੇ ਦੀ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਜੋੜਿਆ ਹੀ ਗੁਰੂ ਸ਼ਬਦ ਨਾਲ ਹੈ, ਅਤੇ ਗੁਰੂ ਸ਼ਬਦ ਤੋਂ ਉੱਪਰ ਕੋਈ ਗੁਰੂ ਨਹੀਂ ਹੈ। ਜੋ ਗੁਰੂ ਸ਼ਬਦ ਪ੍ਰਭੂ ਪਰਮਾਤਮਾ ਦੇ ਨਾਮ ਦੀ, ਪ੍ਰਭੂ ਪਰਮਾਤਮਾ ਦੇ ਦਰ ਦੀ ਜਾਣਕਾਰੀ ਦੇਗਾ, ਉਹ ਹੋਰ ਕੋਈ ਨਹੀਂ ਦੇ ਸਕਦਾ।
ਸੋ ਪਦ ਰਵੋ ਜੇ ਬਹੁਰ ਨ ਰਵਣਾ। ਮਹਾਰਾਜ ਕਹਿੰਦੇ ਉਸ ਟਿਕਾਣੇ ਦਾ ਆਨੰਦ ਮਾਣੋ ਕਿ ਕਿਸੇ ਹੋਰ ਸਵਾਦ ਦੇ ਮਾਣਨ ਦੀ ਚਾਹ ਹੀ ਨਾ ਰਹੇ, ਚਾਹ ਹੀ ਨਾ ਰਹੇ। ਚਾਹ ਦਾ ਮਤਲਬ ਚੁਆਇਸ। ਜੇ ਹੁਣ ਭਾਈ ਗੁਰੂ ਸ਼ਬਦ ਦਾ ਆਨੰਦ ਮਾਣਦਾ ਜੀਵ, ਤਾਂ ਫੇਰ ਉਹਨੂੰ ਕੋਈ ਚੁਆਇਸ ਨਹੀਂ ਰਹਿੰਦੀ। ਸੋ ਧਿਆਨ ਧਰੋ ਜੇ ਬਹੁਰ ਨ ਧਰਨ। ਮਹਾਰਾਜ ਕਹਿੰਦੇ ਇਹੋ ਜਿਹੀ ਬਿਰਤੀ ਜੋੜੋ ਕਿ ਫਿਰ ਹੋਰ ਸੇ ਜੋੜਨ ਦੀ ਲੋੜ ਨਾ ਰਹੇ। ਭਾਵ ਇਹੀ ਆ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੋ, ਸ਼ਬਦ ਗੁਰੂ ਦੇ ਲੜ ਲੱਗੋ ਭਾਈ, ਤੁਹਾਨੂੰ ਹੋਰ ਕਿਸੇ ਕਿਸਮ ਦੀ ਜ਼ਰੂਰਤ ਰਹੇ ਹੀ ਨਾ, ਫਿਰ ਫਿਰ ਦਰ ਦਰ 'ਤੇ ਨਹੀਂ ਫਿਰਨ ਦੀ ਜ਼ਰੂਰਤ। ਐਸੇ ਮਰੋ ਜੇ ਬਹੁਰ ਨ ਮਰਨ। ਮਹਾਰਾਜ ਕਹਿੰਦੇ ਇਸ ਤਰ੍ਹਾਂ ਮਰੋ, ਭਾਵ ਆਪਾ ਭਾਵ ਦੂਰ ਕਰੋ ਕਿ ਫਿਰ ਜਨਮ ਮਰਨ ਵਿੱਚ ਪੈਣਾ ਹੀ ਨਾ ਪਏ। ਤੇ ਗੁਰੂ ਦਾ ਸ਼ਬਦ ਜਨਮ ਮਰਨ ਤੋਂ ਰਹਿਤ ਕਰਦਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਮਨੁੱਖ, ਤੇਰਾ ਜਨਮ ਮਰਨ ਕੱਟਿਆ ਜਾਏਗਾ। ਜੰਮਣਾ ਮਰਨਾ ਹੀ ਦੁੱਖ ਵੱਡਾ ਹੈ। ਇਹ ਜੀਵ ਆਤਮਾ ਦੁੱਖਾਂ ਵਿੱਚ ਫਸਿਆ ਰਹਿੰਦਾ ਵਾ ਜਦੋਂ ਜਨਮ ਮਰਨ ਦੇ ਗੇੜ 'ਚ ਰਹਿੰਦਾ। ਜਦੋਂ ਜਨਮ ਮਰਨ ਦਾ ਗੇੜ ਮੁੱਕ ਗਿਆ, ਉਦੋਂ ਸੁਖੀ ਹੋ ਜਾਏਗਾ। ਉਲਟੀ ਗੰਗਾ ਜਮਨ ਮਿਲਾਵੋ। ਮਹਾਰਾਜ ਕਹਿੰਦੇ ਮੈਂ ਆਪਣੇ ਮਨ ਦੀ ਬਿਰਤੀ ਪਰਤਾ ਦਿੱਤੀ ਹੈ, ਮੈਂ ਆਪਣੇ ਮਨ ਦੀ ਬਿਰਤੀ ਪਰਤਾ ਦਿੱਤੀ ਹੈ। ਇਸ ਤਰ੍ਹਾਂ ਮੈਂ ਗੰਗਾ ਤੇ ਜਮਨਾ ਨੂੰ ਮਿਲ ਰਿਹਾ ਹਾਂ। ਭਾਵ ਆਪਣੇ ਅੰਦਰ ਤ੍ਰਿਵੇਣੀ ਦਾ ਸੰਗਮ ਬਣਾ ਰਿਹਾ ਹੈ, ਬਣਾ ਰਿਹਾ ਹਾਂ। ਬਿਨ ਜਲ ਜੰਗਮ ਮਨ ਮਹਿ ਨਾਵੋ। ਹੁਣ ਮਹਾਰਾਜ ਦੱਸਦੇ ਨੇ ਇਸ ਉਦਮ ਨਾਲ ਮੈਂ ਉਸ ਮਨ ਰੂਪ ਤ੍ਰਿਵੇਣੀ ਜੰਗਮ ਵਿੱਚ ਇਸ਼ਨਾਨ ਕਰ ਰਿਹਾ ਹਾਂ, ਜਿੱਥੇ ਗੰਗਾ ਜਮਨਾ ਸਰਸਵਤੀ ਵਾਲਾ ਜਲ ਨਹੀਂ ਹੈ। ਵੀ ਉਹ ਤਿੰਨ ਨਦੀਆਂ ਦਾ, ਦਰਿਆਵਾਂ ਦਾ ਕਹਿ ਲੈਂਦੇ, ਤਿੰਨ ਨਦੀਆਂ ਦਾ ਪਾਣੀ ਨਹੀਂ ਉੱਥੇ ਹੈਗਾ ਜਿੱਥੇ ਮੈਂ ਇਸ਼ਨਾਨ ਕਰ ਰਿਹਾ, ਕਿਉਂਕਿ ਪਾਣੀ ਨਾਲ ਤਾਂ ਤਨ ਦਾ ਇਸ਼ਨਾਨ ਹੋਣਾ ਨਾ।
ਤੇ ਹੁਣ ਗੁਰੂ ਦੇ ਗਿਆਨ ਦੇ ਨਾਲ ਮਨ ਦਾ ਇਸ਼ਨਾਨ ਹੋਣਾ। ਉਹ ਗੁਰੂ ਦਾ ਗਿਆਨ ਕੋਈ ਗੰਗਾ ਜਮਨਾ ਸਰਸਵਤੀ ਨਦੀਆਂ ਨਹੀਂ ਹੈ, ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ ਤੇ ਗੁਰੂ ਦਾ ਸਿਧਾਂਤ ਹੈ। ਜਦੋਂ ਗੁਰੂ ਦੇ ਸਿਧਾਂਤ ਤੇ ਤੇ ਪ੍ਰਭੂ ਪਰਮਾਤਮਾ ਦੇ ਨਾਮ ਤੇ ਵਿੱਚ ਜੁੜਦੀ ਆ ਨਾ ਸੁਰਤ, ਤਾਂ ਫਿਰ ਉਹ ਸੁਰਤ ਦਾ ਇਸ਼ਨਾਨ ਗੁਰੂ ਦੇ ਗਿਆਨ ਨਾਲ ਹੋ ਰਿਹਾ ਹੈ। ਲੋਚਾਂ ਸਮਸਰ ਇਹ ਵਿਵਹਾਰਾ। ਹੁਣ ਮੈਂ ਇਹਨਾਂ ਅੱਖਾਂ ਨਾਲ ਸਭ ਨੂੰ ਇੱਕੋ ਜਿਹਾ ਵੇਖ ਰਿਹਾ ਹਾਂ, ਇਹ ਮੇਰੀ ਵਰਤਣ ਹੈ। ਹੁਣ ਮੈਂ ਇਹ ਵਰਤਾਰਾ ਕਰ ਰਿਹਾ ਵੀ ਮੈਂ ਇਹਨਾਂ ਅੱਖਾਂ ਨਾਲ ਸਭ ਨੂੰ ਇੱਕੋ ਜਿਹਾ ਵੇਖ ਰਿਹਾ ਵੀ ਸਾਰਿਆਂ ਵਿੱਚ ਗੋਬਿੰਦ ਹੈ, ਪ੍ਰਭੂ ਪਰਮਾਤਮਾ ਵਸਦਾ ਹੈ। ਤਤ ਵਿਚਾਰ ਕੀਆ ਅਵਰ ਵਿਚਾਰਾ, ਤਤ ਵਿਚਾਰ ਕੀਆ ਅਵਰ ਵਿਚਾਰਾ। ਇੱਕ ਪ੍ਰਭੂ ਨੂੰ ਸਿਮਰ ਕੇ ਮੈਨੂੰ ਹੁਣ ਹੋਰ ਵਿਚਾਰਾਂ ਦੀ ਲੋੜ ਨਹੀਂ ਰਹੀ। ਆਪ ਤੇਜ ਵਾਈ ਪ੍ਰਿਥਮੀ ਆਕਾਸ਼ਾ। ਜਿਵੇਂ ਪਾਣੀ, ਅੱਗ, ਹਵਾ, ਧਰਤੀ ਤੇ ਆਕਾਸ਼, ਭਾਵ ਇਹਨਾਂ ਤੱਤਾਂ ਦੇ ਸੀਤਲਤਾ ਆਦਿਕ ਸਭ ਗੁਣਾਂ ਵਾਂਗ ਮੈਂ ਵੀ ਸਭ ਗੁਣ ਧਾਰਨ ਕੀਤੇ ਹਨ। ਭਗਤ ਜੀ ਕਹਿੰਦੇ ਨੇ, ਐਸੀ ਰਹਿਤ ਰਹੋ ਹਰ ਪਾਸਾ। ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਮੈਂ ਇਸ ਤਰ੍ਹਾਂ ਦੀ ਰਹਿਣੀ ਰਹਿ ਰਿਹਾ ਹਾਂ। ਕਹੇ ਕਬੀਰ ਨਿਰੰਜਨ ਧਿਆਵੋ, ਤਿਤ ਘਰ ਜਾਓ ਜੇ ਬਹੁਰ ਨਾ ਆਵੋ। ਭਗਤ ਜੀ ਕਹਿੰਦੇ ਨੇ, ਕਬੀਰ ਆਖਦਾ ਹੈ ਮੈਂ ਮਾਇਆ ਤੋਂ ਰਹਿਤ ਪ੍ਰਭੂ ਨੂੰ ਸਿਮਰ ਰਿਹਾ ਹਾਂ। ਤਿਤ ਘਰ ਉਸ ਘਰ ਵਿੱਚ ਸਿਮਰਨ ਕਰਕੇ ਉਸ ਘਰ ਸਹਿਜ ਅਵਸਥਾ ਵਿੱਚ ਅੱਪੜ ਗਿਆ ਹਾਂ ਕਿ ਫਿਰ ਪਰਤ ਕੇ ਉੱਥੋਂ ਆਉਣਾ ਨਹੀਂ ਪਏਗਾ। ਜਦੋਂ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦਾ ਨਾ ਮਨੁੱਖ, ਫਿਰ ਉਹ ਉਸ ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ ਜਿੱਥੋਂ ਪਰਤ ਕੇ ਵਾਪਸ ਨਹੀਂ ਆਉਣਾ ਪੈਂਦਾ। ਤੇ ਜੇ ਨਹੀਂ ਜੁੜਿਆ ਫਿਰ ਫਿਰਦੇ ਹੀ ਆਪਾਂ ਧੂੜ ਧੁੱਪ ਧੱਕੇ ਖਾਂਦੇ। ਕਈ ਵਾਰੀ ਠੇਠ ਪੰਜਾਬੀ ਵਾਲੀ ਗੱਲ ਆ ਜਾਂਦੀ ਹੈ, ਮੂੰਹ ਚੜ੍ਹੀ ਹੁੰਦੀ ਹੈ। ਫਿਰ ਮਨੁੱਖ ਦਰ ਦਰ 'ਤੇ ਵੀ ਫਿਰਦਾ ਤੇ ਜੀਵ ਆਤਮਾ ਵੀ ਚੁਰਾਸੀ ਦੇ ਗੇੜ 'ਚ ਪਈ ਰਹਿੰਦੀ ਆ। ਗਉੜੀ ਕਬੀਰ ਜੀ ਤੇ ਪਦੇ ਕਾਂਚਨ ਸਿਉ ਪਾਈਏ ਨਹੀਂ ਤੋਲ।
ਮਨ ਦੇ ਰਾਮ ਲਿਆ ਹੈ ਮੋਲ। ਮਹਾਰਾਜ ਕਹਿੰਦੇ ਸੋਨਾ ਛਾਵਾ ਤੋਲ ਕੇ, ਸੋਨਾ ਸਾਵਾਂ ਤੋਲ ਕੇ ਵੱਟੇ ਵਿੱਚ ਦਿੱਤਿਆਂ ਰੱਬ ਨਹੀਂ ਮਿਲਦਾ। ਵੀ ਜੇ ਕੋਈ ਕਹਦੇ ਮੈਂ ਸੋਨੇ ਦੇ ਛੱਬੇ ਚੜ੍ਹਾ ਦੂੰ, ਸੋਨੇ ਦੇ ਸਤਰ ਚੜ੍ਹਾ ਦੂੰ, ਮੈਂ ਸੋਨੇ ਦੇ ਰੁਮਾਲੇ ਵੀ ਚੜ੍ਹਾ ਦੂੰ ਗੁਰੂ ਸਾਹਿਬ ਨੂੰ, ਇਸ ਮੁੱਲ ਵਿੱਚ ਨਹੀਂ ਤੈਨੂੰ ਮਿਲਣਾ ਉਹਨੇ। ਮਿਲੇਗਾ ਕਿਵੇਂ? ਮਨ ਦੇ ਰਾਮ ਲਿਆ ਹੈ ਮੋਲ। ਮੈਂ ਤਾਂ ਮੁੱਲ ਵਜੋਂ ਆਪਣਾ ਮਨ ਦੇ ਕੇ ਰੱਬ ਲੱਭਾ ਹੈ। ਕਿਉਂਕਿ ਜਦੋਂ ਗੁਰੂ ਨੂੰ ਮਨ ਦੇ ਤਾ ਤੂੰ, ਤੇ ਗੁਰੂ ਦੇ ਕਹਿਣੇ ਅਨੁਸਾਰ ਤੇਰਾ ਜੀਵਨ ਹੋਇਆ ਤੇ ਪ੍ਰਭੂ ਪ੍ਰਮਾਤਮਾ ਨੇ ਮਿਲ ਜਾਣਾ। ਇਹੀ ਦੱਸਦੇ ਨੇ ਭਗਤ ਸਾਹਿਬ। ਅਬ ਮੋਹਿ ਰਾਮ ਆਪਣਾ ਕਰ ਜਾਣਿਆ, ਸਹਿਜ।